ਜਿਹੜਾ ਹੁਣ ਟਾਈਮ ਆ ਗਿਆ ਜੀ ਹਲਦੀ ਲਾਉਣ ਦਾ, ਤੇ ਲੱਗਦੀ ਹੈ ਨਾ ਬਾਈ ਅਦਰਕ ਵਰਗੀ ਹੈ ਨਾ ਘੈਂਟ।
ਤੇ ਸਾਡੇ ਕੋਲੇ ਹਲਦੀ ਦਾ ਸੀਡ ਜਿਹੜਾ ਆ ਉਹ ਬਿਲਕੁਲ ਤਿਆਰ ਹੈ। ਕਿੰਨਾ ਮਤਲਬ ਘੈਂਟ ਸੀਡ ਹੈ ਜੀ ਇਹ, ਐਨ ਪੂਰਾ ਪਿਓਰ ਸੀਡ ਹੈ ਇਹ। ਝਾੜ ਵੀ ਇਹਦਾ ਬਹੁਤ ਜ਼ਿਆਦਾ ਹੈ। ਤੁਸੀਂ ਦੇਖੋਗੇ ਰੰਗ ਦੇਖੋ ਤੁਸੀਂ ਇਹਦਾ, ਪਹਿਲੇ ਦੀ ਇੰਨੀ ਜ਼ਿਆਦਾ ਹੈ। ਤਾਂ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਮੈਂ ਆਪਣਾ ਨੰਬਰ ਜਿਹੜਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ ਵਨ, ਮਤਲਬ ਕਹਿਣ ਦਾ ਭਾਵ ਹੈ ਕਿ ਇੱਕ ਤਾਂ ਬਾਗ ਦੀ ਇਨਕਮ, ਦੂਜਾ ਧਨੀਆ, ਤੀਜਾ ਅਸੀਂ ਇਹਦੇ ਨਾਲ ਜਿਹੜੇ ਚੌਲੇ ਲਾਉਣੇ ਆ ਤੇ ਮੂੰਗੀ ਲਾਉਣੀ ਹੈ। ਇਹ ਚੀਜ਼ਾਂ ਘਰਾਂ ਦੇ ਵਿੱਚ ਜ਼ਰੂਰ ਲਾਓ। ਆਪਾਂ ਡੈਕੋਰੇਸ਼ਨ ਬੂਟੇ ਲਾਉਂਦੇ ਆ ਜਾਂ ਹੋਰ ਲਾਉਂਦੇ ਆ, ਜੇ ਤੁਸੀਂ ਹੁਣ ਹਲਦੀ ਲਾਓ, ਇਹਨੂੰ ਅਸੀਂ ਜ਼ਿਆਦਾ ਟਾਈਮ ਜਿਹੜਾ ਇਹਨੂੰ ਅਸੀਂ ਧੁੱਪੇ ਨਹੀਂ ਰੱਖ ਸਕਦੇ। ਅੱਗੇ ਇਹਦੇ ਵਿੱਚ ਤੁਸੀਂ ਕਸੀਏ ਦੇ ਨਾਲ ਖਾਲੀ ਮਾਰ ਲਓ, ਤਕਰੀਬਨ ਪੰਜ ਤੋਂ ਛੇ ਲਓ ਤੇ ਮੁੱਠੀ ਬੰਦ ਕਰ ਲਓ ਇਸ ਤਰੀਕੇ ਦੇ ਨਾਲ। ਤਾਂ ਉਸ ਤੋਂ ਬਾਅਦ ਤੁਸੀਂ ਇਸ ਤਰੀਕੇ ਦੇ ਨਾਲ ਮਿੱਟੀ ਪਾ ਦੇਣੀ ਹੈ ਬਾਈ। ਇੱਕ ਕਿੱਲੇ ਦੇ ਚਾਰ ਦਿਨ ਲੱਗਣੇ ਆ, ਉਹ ਤੁਹਾਡਾ ਇੱਕ ਦਿਨ ਦੇ ਵਿੱਚ ਕੰਮ ਨਿਬੜ ਜੂਗਾ।
ਜਿਹੜਾ ਹੁਣ ਟਾਈਮ ਆ ਗਿਆ ਜੀ ਹਲਦੀ ਲਾਉਣ ਦਾ, ਕਿਉਂਕਿ ਇਹ ਹਲਦੀ ਤੁਸੀਂ ਮਾਰਚ ਤੇ ਅਪ੍ਰੈਲ ਦੋ ਮਹੀਨੇ ਦਾ ਸਹੀ ਟਾਈਮ ਆ ਜਿਹੜਾ ਹਲਦੀ ਦਾ ਲਾਉਣ ਦਾ। ਤਾਂ ਮਾਰਚ ਦੇ ਸਟਾਰਟਿੰਗ ਤੋਂ ਲੈ ਕੇ ਅਪ੍ਰੈਲ ਦੇ ਲਾਸਟ ਤੱਕ ਅਸੀਂ ਹਲਦੀ ਲਾ ਸਕਦੇ ਹਾਂ। ਤੇ ਇਹ ਹਲਦੀ ਜਿਹੜੀ ਆ ਉਹ ਤੁਸੀਂ ਦੇਖ ਸਕਦੇ ਹੋ ਸਾਡੇ ਕੋਲੇ ਜਿਹੜੀ ਆ ਹੁਣ ਤਿਆਰ ਆ। ਦੇਖੋ ਤੁਸੀਂ ਆ ਸਾਰੇ ਅਸੀਂ ਇਹ ਢੱਕੀ ਹੋਈ ਹੈ ਕਿਉਂਕਿ ਗਿੱਲੀਆਂ ਬੋਰੀਆਂ ਪਾ ਕੇ ਢੱਕਦੇ ਨੇ ਤਾਂ ਕਿ ਇਹ ਸੁੱਕੇ ਨਾ। ਤੇ ਲੱਗਦੀ ਹੈ ਨਾ ਬਾਈ ਅਦਰਕ ਵਰਗੀ ਹੈ ਨਾ ਘੈਂਟ। ਤੇ ਇਹਦੇ ਜਿਹੜੇ ਨਜ਼ਾਰੇ ਆ ਉਹ ਵੱਖਰੇ ਹੀ ਹੈ ਬਾਈ। ਤੇ ਹੁਣ ਦਿੰਦੇ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਇਹਦੇ ਬਾਰੇ, ਹਲਦੀ ਦੇ ਬਾਰੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਤੇ chard da punjab thirty-one ਦੇ ਵਿੱਚ ਅੱਜ ਅਸੀਂ ਇੱਕ ਵਾਰ ਫੇਰ ਤੁਹਾਡੇ ਕੋਲੇ ਹਾਜ਼ਰ ਆ ਇੱਕ ਨਵੀਂ ਵੀਡੀਓ ਲੈ ਕੇ। ਤੇ ਹੁਣ ਟਾਈਮ ਚੱਲ ਰਿਹਾ ਹੈਗਾ ਜੀ ਹਲਦੀ ਦਾ, ਤੇ ਸਾਡੇ ਕੋਲੇ ਹਲਦੀ ਦਾ ਸੀਡ ਜਿਹੜਾ ਆ ਉਹ ਬਿਲਕੁਲ ਤਿਆਰ ਹੈ। ਤੇ ਅਸੀਂ ਇਹ ਜਿਹੜਾ ਹੁਣ ਅਸੀਂ ਲਾ ਰਹੇ ਹੈਗੇ, ਜਿਹੜਾ ਅਸੀਂ ਛਾਵੇਂ ਰੱਖਿਆ ਹੋਇਆ, ਇਸ ਤੋਂ ਬਾਅਦ ਜਿਹੜਾ ਅਸੀਂ ਇਹਨੂੰ ਟਰਾਂਸਪਲਾਂਟ ਹੋਣਾ, ਜਿਹੜਾ ਅਸੀਂ ਇਹਨੂੰ ਸੀਡ ਨੂੰ ਉੱਥੇ ਅਸੀਂ ਜਿਹੜਾ ਲਾਵਾਂਗੇ ਬੈੱਡਾਂ ਦੇ ਉੱਪਰ। ਤੇ ਬਹੁਤ ਹੀ ਵਧੀਆ ਸੀਡ ਆ। ਤੁਸੀਂ ਦੇਖੋ ਤੁਸੀਂ ਕਿੰਨਾ ਮਤਲਬ ਘੈਂਟ ਸੀਡ ਆ ਜੀ ਇਹ, ਐਨ ਪੂਰਾ ਪਿਓਰ ਸੀਡ ਆ ਇਹ। ਇਹ ਦੇਸੀ ਸੀਡ ਆ ਜੀ, ਜਮਾਂ ਸਮੈਲ ਬਹੁਤ ਜ਼ਿਆਦਾ ਇਹਦੇ ਅੰਦਰ। ਇਹ ਅਸੀਂ ਸੀਡ ਜਿਹੜਾ ਸੀਗਾ ਬੜਾ ਮਤਲਬ ਜਿਹੜਾ ਅਸੀਂ ਬੜੀ ਔਖੀ ਭਾਲ ਕਰਕੇ ਅਸੀਂ ਲੈ ਕੇ ਆਏ ਹਾਂ। ਝਾੜ ਵੀ ਇਹਦਾ ਬਹੁਤ ਜ਼ਿਆਦਾ ਹੈ ਤੇ ਐਡਾ ਐਡਾ ਮੋਟਾ ਜਿਹੜਾ ਤੁਸੀਂ ਦੇਖ ਸਕਦੇ ਹੋ ਵੀ ਸੀਡ ਹੈਗਾ ਇਹ। ਤੇ ਇਹਦੀ ਜਿਹੜਾ ਤੁਸੀਂ ਦੇਖੋਗੇ ਰੰਗ ਦੇਖੋ ਤੁਸੀਂ ਇਹਦਾ, ਬਿਲਕੁਲ ਇੰਨਾ ਓਰੀਜਨਲ ਰੰਗ ਹੈ ਔਰ ਔਰ ਸਮੈਲ ਇਹਦੀ ਇੰਨੀ ਜ਼ਿਆਦਾ ਹੈ ਵੀ ਮਤਲਬ ਹੁਣ ਅਸੀਂ ਇੱਥੇ ਖੋਲੀਏ ਤਾਂ ਲਾਗੇ ਲਾਗੇ ਮਤਲਬ ਮੰਨ ਕੇ ਚੱਲੋ ਵੀ ਪੂਰੀ ਸਮੈਲ ਜਿਹੜੀ ਹੈ ਇਹ ਇਹਦੀ ਆ ਰਹੀ ਹੈ ਹਲਦੀ ਦੀ। ਤਾਂ ਦੋਸਤੋ ਅਸੀਂ ਇਹ ਹਲਦੀ ਦਾ ਸੀਡ ਜਿਹੜਾ ਅਸੀਂ ਖੁਦ ਵੀ ਲਾ ਰਹੇ ਹਾਂ, ਤਿਆਰ ਕਰ ਰਹੇ ਹਾਂ ਤੇ ਵੇਚ ਵੀ ਰਹੇ ਹਾਂ। ਜੇ ਕਿਸੇ ਮੇਰੇ ਵੀਰ ਭਰਾ ਨੂੰ ਕਿਸੇ ਨੂੰ ਵੀ ਇਹ ਸੀਡ ਚਾਹੀਦਾ ਤਾਂ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਮੈਂ ਆਪਣਾ ਨੰਬਰ ਜਿਹੜਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਇਹਦੇ WhatsApp ਵੀ ਚੱਲਦਾ। ਤੇ ਤੁਹਾਨੂੰ ਕਿਤੇ ਵੀ ਦੋ ਕਿੱਲੋ, ਤਿੰਨ ਕਿੱਲੋ, ਪੰਜ ਕਿੱਲੋ ਚਾਹੀਦੀ ਹੋਵੇ ਤਾਂ ਅਸੀਂ ਬਾਈ ਪੋਸਟ ਅਸੀਂ ਭੇਜ ਸਕਦੇ ਹਾਂ। ਤੇ ਰੇਟ ਜਿਹੜੇ ਆ ਉਹ ਤੁਸੀਂ WhatsApp 'ਤੇ ਮੇਰੇ ਨਾਲ ਜਿਹੜਾ ਆ ਜੁੜ ਕੇ ਤੁਸੀਂ ਲੈ ਸਕਦੇ ਹੋ। ਤੇ ਇਹਦਾ ਜਿਹੜਾ ਹੁਣ ਲਾਉਣ ਦਾ ਜਿਹੜਾ ਟਾਈਮ ਆ ਉਹ ਬਈ ਇਹ ਮਾਰਚ ਦਾ ਮਹੀਨਾ ਜਿਹੜਾ ਆ ਇਹ ਸੀਗਾ, ਤੇ ਹੁਣ ਅਪ੍ਰੈਲ ਦਾ ਮਹੀਨਾ ਚੱਲ ਰਿਹਾ। ਮਾਰਚ ਤੇ ਅਪ੍ਰੈਲ ਦੇ ਵਿੱਚ ਜ਼ਰੂਰੀ ਲਾਓ ਇਹਨੂੰ।
ਅਤੇ ਅਸੀਂ ਜਿਹੜੀ ਇਹ ਹਲਦੀ ਜਿਹੜੀ ਲਾਉਣੀ ਹੈ, ਇਹ ਅਸੀਂ ਲਾਉਣੀ ਆ ਬਾਗ ਦੇ ਅੰਦਰ। ਅਤੇ ਬਾਗ ਦੇ ਅੰਦਰ ਜਿਹੜੀ ਅਸੀਂ ਇਕੱਲੀ ਹਲਦੀ ਨਹੀਂ ਲਾਉਣੀ, ਇਹਦੇ ਨਾਲ ਅਸੀਂ ਇੱਕ ਆਹ ਤੁਸੀਂ ਛਾਂਟ ਦੇਖ ਲਓ ਵੀ ਅਸੀਂ ਨਾ ਹਲਦੀ ਦੇ ਵਿੱਚੋਂ ਛਾਂ ਛਾਂਟ ਆ ਜਿਹੜੀ ਉਹ ਅਸੀਂ ਸਾਰੀ ਕੱਢ ਦਿੰਦੇ ਹਾਂ, ਬਾਹਰ ਕੱਢ ਦਿੰਦੇ ਅਸੀਂ ਛਾਂਟ ਨੂੰ। ਅਤੇ ਫਿਰ ਗੱਲ ਕਰਦੇ ਜੀ ਜਿਹੜਾ ਬਾਗ ਦੇ ਅੰਦਰ ਜਿਹੜੀ ਅਸੀਂ ਹਲਦੀ ਲਾਉਣੀ ਹੈ ਨਾ, ਇਹਦੇ ਨਾਲ ਨਾਲ ਅਸੀਂ ਜਿਹੜਾ ਆ ਫੋਰ ਇਨ ਵਨ, ਮਤਲਬ ਕਹਿਣ ਦਾ ਭਾਵ ਹੈ ਕਿ ਇੱਕ ਤਾਂ ਬਾਗ ਦੀ ਇਨਕਮ, ਦੂਜਾ ਧਨੀਆ, ਤੀਜਾ ਅਸੀਂ ਇਹਦੇ ਨਾਲ ਜਿਹੜੇ ਚੌਲੇ ਲਾਉਣੇ ਆ ਅਤੇ ਮੂੰਗੀ ਲਾਉਣੀ ਹੈ। ਇਹ ਚੀਜ਼ਾਂ ਜਿਹੜੀਆਂ ਅਸੀਂ ਇਹਦੇ ਨਾਲ ਤਿਆਰ ਕਰਨੀਆਂ ਨੇ। ਜਦੋਂ ਉਹ ਤਿਆਰ ਹੋ ਜਾਣਗੀਆਂ ਉਦੋਂ ਅਸੀਂ ਉਹਦੀ ਵੀਡੀਓ ਫੇਰ ਪਾਵਾਂਗੇ। ਤਾਂ ਬਾਈ ਬਣ ਕੇ ਜਿਹੜੀਆਂ ਜਿਹੜੇ ਅਸੀਂ ਇਹ ਜਿਹੜੀ ਮਿਹਨਤ ਕਰ ਰਹੇ ਹੈਗੇ ਆ, ਇਹ ਸਾਡੇ ਜ਼ਿਮੀਂਦਾਰ ਉਹਨਾਂ ਭਰਾਵਾਂ ਵਾਸਤੇ ਹੀ ਹੈ ਜਿਹੜੇ ਮੁੰਡੇ ਅੱਜ ਜਿਹੜੇ ਸਾਡੇ ਜਿਹੜੇ ਪੰਜਾਬ ਦੇ ਜਿਹੜੇ ਜ਼ਿਮੀਂਦਾਰ ਜਿਹੜਾ ਛੱਡਦੇ ਜਾਂਦੇ ਆ ਅਤੇ ਉਹ ਬਾਹਰ ਨੂੰ ਰੁੱਖ ਕਰਦੇ ਜਾਂਦੇ ਆ। ਅਤੇ ਬਾਈ ਇਹ ਇਹਦੇ ਵਿੱਚ ਬਹੁਤ ਇਨਕਮ ਆ, ਚਾਰ ਤੋਂ ਪੰਜ ਲੱਖ ਰੁਪਈਆ ਇੱਕ ਕਿੱਲੇ ਦੀ ਇਨਕਮ ਹੈਗੀ ਹੈ ਜੇ ਤੁਸੀਂ ਇਹਨੂੰ ਸਹੀ ਤਰੀਕੇ ਦੇ ਨਾਲ ਇਹਨੂੰ ਉਹ ਕਰ ਲਿਆ। ਅਤੇ ਰਹਿ ਗਈ ਗੱਲ ਜੀ, ਇਹ ਮੈਂ ਇੱਕ ਹੋਰ ਕਹਿਣਾ ਜੀ, ਇਹ ਜਿਹੜੀ ਹਲਦੀ ਹੈ ਇਹ ਤੁਸੀਂ ਘਰਾਂ ਦੇ ਵਿੱਚ ਜ਼ਰੂਰ ਲਾਓ। ਜਿਹੜਾ ਕਿਚਨ garden ਹੈ ਉਹਦੇ ਅੰਦਰ ਤੁਸੀਂ ਦੋ ਕਿੱਲੋ, ਤਿੰਨ ਕਿੱਲੋ, ਪੰਜ ਕਿੱਲੋ ਲਾਓ। ਜਿਹੜੇ ਆਪਾਂ ਡੈਕੋਰੇਸ਼ਨ ਬੂਟੇ ਲਾਉਂਦੇ ਹਾਂ ਜਾਂ ਹੋਰ ਲਾਉਂਦੇ ਹਾਂ, ਜੇ ਤੁਸੀਂ ਹੁਣ ਹਲਦੀ ਲਾਓਗੇ ਤਾਂ ਨਾਲੇ ਤਾਂ ਇਹ ਉਸ ਡੈਕੋਰੇਸ਼ਨ ਦਾ ਵੀ ਕੰਮ ਕਰੂਗੀ ਅਤੇ ਨਾਲੇ ਤੁਹਾਡੇ ਘਰ ਦਾ ਜਿਹੜਾ ਆ ਉਹ ਆਪਣੇ ਰਸੋਈ ਦਾ ਜਿਹੜਾ ਆ ਉਹ ਉਹ ਮਸਾਲਾ ਜਿਹੜਾ ਉਹ ਤੁਹਾਡਾ ਰੈਡੀ ਹੋਊਗਾ ਘਰ ਦਾ ਪਿਓਰ। ਤਾਂ ਇਸ ਕਰਕੇ ਅਸੀਂ ਇਸ ਜਿਹੜੀ ਆ ਸਭ ਨੂੰ ਰਾਏ ਦੇ ਰਹੇ ਹਾਂ ਵੀ ਸ ਅਸੀਂ ਆਪਣਾ ਉਪਰਾਲਾ ਜਿਹੜਾ ਆ ਉਹ ਅਸੀਂ ਕਰ ਰਹੇ ਹਾਂ। ਅਸੀਂ ਇਹਦੇ 'ਤੇ ਪੂਰਾ ਜ਼ੋਰ ਲਾ ਰੱਖਿਆ ਕਿ ਸਾਡਾ ਜਿਹੜਾ ਕਿਸਾਨ ਜਿਹੜਾ ਪਿੱਛੇ ਜਾ ਰਿਹਾ ਵੀ ਉਹ ਜਿਹੜੀ ਆ ਉਹਨਾਂ ਨੂੰ ਪ੍ਰੋਬਲਮ ਆ ਰਹੀ ਹੈ, ਵੀ ਉਹਦੇ ਵਾਸਤੇ ਅਸੀਂ ਇਹ ਜਿਹੜਾ ਸੀਡ ਜਿਹੜਾ ਆ ਅਸੀਂ ਅਵੇਲੇਬਲ ਕੀਤਾ। ਇਹਨੂੰ ਅਸੀਂ ਜ਼ਿਆਦਾ ਟਾਈਮ ਜਿਹੜਾ ਇਹਨੂੰ ਅਸੀਂ ਧੁੱਪੇ ਨਹੀਂ ਰੱਖ ਸਕਦੇ, ਕਿਉਂਕਿ ਇਹ ਜੇ ਅਗਰ ਅਸੀਂ ਪੰਜ ਸੱਤ ਦਿਨ ਇਹਨੂੰ ਇੱਥੇ ਪਏ ਰੱਖਾਂਗੇ ਤਾਂ ਇਹ ਸੁੱਕਣਾ ਸ਼ੁਰੂ ਹੋ ਜਾਂਦਾ। ਇਸ ਕਰਕੇ ਇਹਨੂੰ ਅਸੀਂ ਬੋਰੀਆਂ ਲੈ ਕੇ ਪਾਣੀ ਪਾ ਕੇ ਬੋਰੀਆਂ ਦੇ ਨਾਲ ਢੱਕ ਕੇ ਰੱਖਣਾ ਪੈਂਦਾ। ਜੇ ਕਿਸੇ ਵੀਰ ਭਰਾ ਨੇ ਇਹਨੂੰ ਚਾਹੀਦਾ ਨਾ, ਅਸੀਂ ਤਾਂ ਸਿਰਫ ਇਹਨੂੰ ਜ਼ਮੀਨ ਦੇ ਅੰਦਰ ਇੱਕ ਸਟੋਰ ਦੇ ਅੰਦਰ ਰੱਖਿਆ ਹੋਇਆ ਤਾਂ ਕਿ ਇਹ ਉਹ ਨਾ ਹੋਵੇ। ਤਾਂ ਇਹਦਾ ਜਿਹੜਾ ਬੀਜਣ ਦਾ ਜਿਹੜਾ ਟਾਈਮ ਹੈ ਉਹ ਬਿਲਕੁਲ ਹੁਣ ਰੈਡੀ ਹੈ, ਬਿਲਕੁਲ ਤਿਆਰ ਹੈ। ਅਤੇ ਬੈੱਡ ਪਹਿਲਾਂ ਬਣਾ ਲਓ, ਬੈੱਡ ਬਣਾ ਕੇ ਜਿਹੜੇ ਆ ਉਹਦੇ ਅੰਦਰ ਤੁਸੀਂ ਇਸ ਤਰੀਕੇ ਦੇ ਨਾਲ ਜਿਹੜੇ ਆਹ ਬੈੱਡ ਬਣ ਗਏ, ਇਹਦੇ ਵਿੱਚ ਤੁਸੀਂ ਕਸੀਏ ਦੇ ਨਾਲ ਖਾਲੀ ਮਾਰ ਲਓ, ਤਕਰੀਬਨ ਪੰਜ ਤੋਂ ਛੇ ਇੰਚ ਡੂੰਘੀ ਹੋਵੇ। ਇਹਦੇ ਅੰਦਰ ਜਿਹੜਾ ਬੀਜ ਜਿਹੜਾ ਤੁਸੀਂ ਸੁੱਟਣਾ ਹੈ ਉਹ ਵੀ ਇੱਕ ਮੁੱਠੀ ਨੂੰ ਐ ਬੰਦ ਕਰ ਲੈਣਾ ਅਤੇ ਅੰਗੂਠੇ ਨੂੰ ਖੋਲ੍ਹ ਲੈਣਾ, ਮਤਲਬ ਪੰਜ ਤੋਂ ਛੇ ਇੰਚ ਜਿਹੜਾ ਤੁਹਾਡਾ ਉਹ ਬਣ ਜਾਣਾ ਜਿਹੜਾ ਇੱਕ ਉਹਦੇ ਵਿੱਚ ਜਿਹੜਾ ਤੁਸੀਂ ਇਹਨੂੰ ਬੀਜ ਨੂੰ ਸੁੱਟੀ ਜਾਣਾ। ਉਹ ਤਕਰੀਬਨ ਇੱਕ ਮੁੱਠੀ ਖੋਲ੍ਹ ਕੇ ਨਾ ਅਤੇ ਇੱਕ ਬੰਨੇ ਅੰਗੂਠੇ ਨੂੰ ਐਂ ਖੋਲ੍ਹ ਲਓ ਅਤੇ ਮੁੱਠੀ ਬੰਦ ਕਰ ਲਓ ਇਸ ਤਰੀਕੇ ਦੇ ਨਾਲ। ਤਾਂ ਇਸ ਤਰੀਕੇ ਦੇ ਨਾਲ ਇਹਨੂੰ ਬੀਜ ਨੂੰ ਤੁਸੀਂ ਲਾਈ ਚੱਲੋ।
ਤੇ ਉਹ ਬਹੁਤ ਸੌਖਾ ਹੈ ਬਾਈ, ਬਹਿ ਕੇ ਲਾਉਣ ਦੀ ਲੋੜ ਨਹੀਂ ਹੈਗੀ। ਜੇ ਲੇਬਰ ਲਾਵਾਂਗੇ ਬੈਠ ਕੇ ਤਾਂ ਦੁੱਗਣੀ ਲੇਬਰ ਲੱਗੂਗੀ। ਇਸ ਤਰੀਕੇ ਦੇ ਨਾਲ ਤੁਹਾਡਾ ਜਿਹੜਾ ਕੰਮ ਹੈ ਉਹ ਅੱਧੇ ਟਾਈਮ ਦੇ ਵਿੱਚ ਜਿਹੜਾ ਆ ਉਹ ਜਿਹੜਾ ਨਿਬੜ ਜਾਊਗਾ। ਆਹ ਜਿਹੜਾ ਅਸੀਂ ਸਾਈਡ ਆ ਜਿਹੜੀ, ਇੱਥੇ ਅਸੀਂ ਧਨੀਆ ਤੇ ਇੰਟਰਕ੍ਰੋਪ ਕਰਾਂਗੇ। ਜਿਹੜੀ ਧਨੀਏ ਦੀ, ਜਿਹੜੇ ਹੋਰ ਚੌਲੇ ਲਾਉਣੇ ਆ ਜਾਂ ਮੂਲੀ ਲਾਉਣੀ ਹੈ, ਉਹ ਅਸੀਂ ਬਾਗ ਦੀ ਜਿਹੜੀ ਆ, ਅਸੀਂ ਬਾਗ ਦੇ ਅੰਦਰ ਜਿਹੜੀ ਆ ਸਾਈਡ ਹੈ, ਜਿਹੜੀ ਬਿਲਕੁਲ ਸਾਈਡ ਹੈ, ਇਹਦੇ 'ਤੇ ਲਾਵਾਂਗੇ ਅਸੀਂ ਬੈੱਡ ਬਣਾ ਕੇ। ਇੱਥੇ ਘਾਹ ਘੂਹ ਕੱਢ ਕੇ ਅਸੀਂ, ਆਹ ਦੇਖੋ ਤਿਆਰ ਆ ਸਾਡਾ, ਇਹਨੂੰ ਅਸੀਂ ਪੂਰਾ ਤਿਆਰ ਕਰਾਂਗੇ। ਅਤੇ ਆਹ ਦੂਜੀ ਸਾਈਡ ਆ ਗਈ ਅਤੇ ਇੱਧਰੋਂ ਉਸ ਕਿਨਾਰੇ 'ਤੇ, ਅਤੇ ਉਸ ਤੋਂ ਬਾਅਦ ਤੁਸੀਂ ਇਸ ਤਰੀਕੇ ਦੇ ਨਾਲ ਮਿੱਟੀ ਪਾ ਦੇਣੀ ਹੈ ਬਾਈ। ਆਹ ਤੁਸੀਂ ਆਹ ਦੇਖੋ, ਤੁਸੀਂ ਜਦੋਂ ਹਲਦੀ ਲੱਗ ਗਈ, ਇਸ ਤਰੀਕੇ ਨਾਲ ਮਿੱਟੀ ਪਾਈ ਚੱਲੋ। ਤੁਹਾਡਾ ਜਿਹੜਾ ਮੰਨ ਕੇ ਚੱਲੋ ਤਿੰਨ ਦਿਨ ਇੱਕ ਕਿੱਲੇ ਦੇ ਚਾਰ ਦਿਨ ਲੱਗਣੇ ਆ, ਉਹ ਤੁਹਾਡਾ ਇੱਕ ਦਿਨ ਦੇ ਵਿੱਚ ਕੰਮ ਨਿਬੜ ਜੂਗਾ, ਅੱਧੀ ਲੇਬਰ ਲੱਗੂਗੀ। ਤਾਂ ਇਹ ਸੀ ਤਰੀਕਾ ਜਿਹੜਾ ਲਾਉਣ ਦਾ। ਦੂਜੀ ਗੱਲ ਹੈ ਜੀ, ਤੁਸੀਂ ਜਿਹੜਾ ਜ਼ਮੀਨ ਤਿਆਰ ਕਰਨ ਤੋਂ ਪਹਿਲਾਂ ਇੱਕ ਜਿਹੜਾ ਦੋ ਟਰਾਲੀਆਂ ਜਿਹੜੀਆਂ ਬਿਲਕੁਲ ਪਿਓਰ ਰੂੜੀ ਦੀਆਂ ਹੋਣ, ਜਿਹੜੀਆਂ ਗਲੀ ਸੜੀ ਰੂੜੀ ਹੋਵੇ, ਅਤੇ ਇੱਕ ਗੱਟਾ ਜਿਹੜਾ ਆ ਸੁਪਰ ਦਾ ਅਤੇ ਇੱਕ ਗੱਟਾ ਐਮ ਓ ਪੀ ਉਹ ਪਾ ਦਿਓ। ਅਤੇ ਜੇ ਕੋਈ ਜ਼ਮੀਨ ਜੇ ਤੁਸੀਂ ਚੈੱਕ ਕਰਾਈ ਆ ਤਾਂ ਉਹਦੇ ਅੰਦਰ ਤੁਸੀਂ ਜੋ ਵੀ ਉਹਦੇ 'ਚ ਘਾਟ ਆ, ਜ਼ਿੰਕ ਦੀ ਹੈ, ਮੈਗਨੀਜ਼ ਜਾਂ ਮਾਈਕਰੋਨਿਊਟ੍ਰੀਐਂਟ, ਉਹ ਤੁਸੀਂ ਪਾ ਸਕਦੇ ਹੋ। ਤਾਂ ਇਹ ਜੇ ਤੁਸੀਂ ਜ਼ਮੀਨ ਟੈਸਟ ਕਰਾ ਕੇ ਪਾਓਗੇ ਤਾਂ ਉਦੋਂ ਵਧੀਆ, ਨਹੀਂ ਤਾਂ ਤੁਸੀਂ ਇਹ ਚੀਜ਼ਾਂ ਪਾ ਦਿਓ। ਮਾਈਕਰੋਨਿਊਟ੍ਰੀਐਂਟ ਅੱਜ ਕੱਲ੍ਹ ਬਹੁਤ ਵਧੀਆ ਆ ਰਹੇ ਨੇ, ਤੁਸੀਂ ਉਹ ਕੋਈ ਵੀ ਜਿਹੜਾ ਮਾਈਕਰੋਨਿਊਟ੍ਰੀਐਂਟ ਐਰਿਸ ਦਾ ਲੈ ਲਓ, ਚਾਹੇ ਮਲਟੀਪਲੈਕਸ ਦਾ ਲੈ ਲਓ, ਕਿਸੇ ਦਾ ਵੀ ਲੈ ਲਓ, ਉਹ ਤੁਸੀਂ ਇਹਦੇ ਅੰਦਰ ਪਾਓ। ਇਹ ਬਾਗ ਦੇ ਵਿੱਚ ਜਿਹੜਾ ਇਹ ਸਭ ਤੋਂ ਵਧੀਆ ਉਪਰਾਲਾ, ਕਿਉਂਕਿ ਜਿਹੜਾ ਹੁਣ ਸਾਡਾ ਪਿਛਲੇ ਕੁਛ ਟਾਈਮ ਤੋਂ ਜਿਹੜਾ ਨਰਮਾ ਸਾਡਾ ਫੇਲ ਹੋ ਚੁੱਕਿਆ, ਉਹ ਉਸ ਤੋਂ ਅਸੀਂ ਨਿਜਾਤ ਪਾਉਣ ਵਾਸਤੇ ਆਹ ਇੱਕ ਅਸੀਂ ਨਵੀਂ ਇੱਕ ਤਕਨੀਕ ਜਿਹੜੀ ਸ਼ੁਰੂ ਕਰਨ ਜਾਂ ਜਿਹੜੇ ਆ ਸ਼ੁਰੂ ਕੀਤੀ ਹੈ। ਤਾਂ ਇਸ ਕਰਕੇ ਅਸੀਂ ਜ਼ਿਮੀਂਦਾਰ ਵੀਰ ਮੇਰੇ ਨੂੰ ਅਸੀਂ ਇਹ ਸੁਝਾਅ ਦਿੰਦੇ ਹਾਂ ਕਿ ਤੁਸੀਂ ਵੀ ਇਸ ਤਰੀਕੇ ਦੇ ਨਾਲ ਕਰੋ। ਮਾਰਕੀਟ ਦੀ ਕੋਈ ਦਿੱਕਤ ਨਹੀਂ ਹੈਗੀ, ਮਾਰਕੀਟ ਬਹੁਤ ਸੌਖੀ ਹੈ। ਜੇ ਬਾਈ ਦੁਕਾਨਦਾਰ ਦੁਕਾਨਾਂ 'ਤੇ ਬਹਿ ਕੇ ਹਲਦੀ ਸਾਰਾ ਕੁਝ ਵੇਚ ਸਕਦੇ, ਤਾਂ ਸਾਡੇ ਜੱਟਾਂ ਦੇ ਮੁੰਡੇ ਵੀ ਦੁਕਾਨਾਂ 'ਤੇ ਜਾਂ ਜ਼ਿਮੀਂਦਾਰਾਂ ਦੇ ਮੁੰਡੇ ਵੀ ਦੁਕਾ ਜਿਹੜੇ ਆ, ਅਸੀਂ ਵੀ ਸੇਲ ਕਰਨ ਜਾਣਦੇ ਹਾਂ, ਸੇਲ ਕਰ ਸਕਦੇ ਹਾਂ। ਤੁਹਾਡੇ ਕੋਲੋਂ ਸਾਰਾ ਕੁਛ ਲੈਣ ਨੂੰ ਤਿਆਰ ਨੇ। ਤੁਸੀਂ ਇੱਕ ਉਪਰਾਲਾ ਤੁਹਾਡਾ ਹੋਣਾ ਚਾਹੀਦਾ। ਗ੍ਰਾਹਕ ਤੁਹਾਡੇ ਕੋਲ ਬੈਠੇ ਨੇ ਬਾਹਰ, ਉਡੀਕ ਰਹੇ ਨੇ ਵੀ ਸਾਨੂੰ ਜਿਹੜੀ ਇਹ ਚੀਜ਼ ਆ ਉਹ ਪਿਓਰ ਮਿਲੇ ਅਤੇ ਵਧੀਆ ਮਿਲੇ। ਇਹ ਇਹਦੀ ਗਰੰਟੀ ਹੈ ਜੀ, ਜਿਹੜੀ ਹਲਦੀ ਆਪਣੇ ਵਾਲੀ ਜਿਹੜਾ ਇੱਕ ਵਾਰ ਕਿਸੇ ਨੇ ਬੀਜ ਲਈ ਤਾਂ ਉਹ ਕਿਸੇ ਨੇ ਵਰਤ ਲਈ ਤਾਂ ਉਹ ਦੁਬਾਰਾ ਦੂਜੀ ਹਲਦੀ ਨੂੰ ਹੱਥ ਨਹੀਂ ਪਾਊਗਾ, ਉਹ ਇਸੇ ਹੀ ਹਲਦੀ ਨੂੰ ਜਿਹੜਾ ਆ ਤੁਹਾਨੂੰ ਡਿਮਾਂਡ ਕਰੂਗਾ। ਇੱਕ ਵਾਰ ਤੁਸੀਂ ਇਹਦਾ ਬੀਜ ਵੀ ਬਣਾ ਲਓ, ਚਾਹੇ ਤੁਸੀਂ ਆਪਦੇ ਘਰੇ ਲਾ ਕੇ ਬੀਜ ਬਣਾ ਲਓ ਅਤੇ ਚਾਹੇ ਖੇਤ 'ਚ ਲਾ ਕੇ ਬਣਾ ਲਓ। ਥੋੜ੍ਹਾ ਲਾ ਲਓ, ਕਿਉਂਕਿ ਥੋੜ੍ਹਾ ਜਿਹਾ ਮਹਿੰਗਾ ਹੁੰਦਾ, ਕੋਸਟਲੀ ਹੁੰਦਾ, ਤਾਂ ਇੱਕ ਬਜਟ ਨਹੀਂ ਹੁੰਦਾ ਤਾਂ ਕਨਾਲ ਤੋਂ ਸ਼ੁਰੂ ਕਰ ਲਓ, ਅੱਧੀ ਕਨਾਲ ਤੋਂ ਸ਼ੁਰੂ ਕਰ ਲਓ, ਤਾਂ ਕਰੋ ਜ਼ਰੂਰ।
ਇੱਕ ਜਿੱਥੇ ਵੀ ਆਪਣੇ ਪ੍ਰੋਬਲਮ ਆਉਂਦੀ ਹੈ ਜਦੋਂ ਜਿਹੜਾ ਘਾਹ ਦੀ ਆ, ਜਦੋਂ ਤੁਸੀਂ ਪਾਣੀ ਲਾਉਣਾ ਹਲਦੀ ਨੂੰ ਤਾਂ ਇੱਕ ਪੈਂਡੀ ਦਵਾਈ ਆਉਂਦੀ ਆ, ਉਹ ਤੁਸੀਂ ਨਾ ਪਾਣੀ ਦੇ ਨਾਲ ਹੀ ਪਾ ਦਿਓ। ਜਿੱਥੋਂ ਤੱਕ ਪਾਣੀ ਦੀ ਲੇਅਰ ਹੋਊਗੀ ਉੱਥੋਂ ਤੱਕ ਘਾਹ ਨਹੀਂ ਉੱਗਣ ਦਿੰਦੀ ਉਹ ਉਹ ਪਹਿਲਾਂ ਹੀ ਪਾਣੀ ਦੇ ਨਾਲ ਹੀ ਪਾ ਦੇਣੀ ਹੈ। ਹਾਂਜੀ, ਕਿੱਦਾਂ ਲੱਗੀ ਵੀਡੀਓ? ਤਾਂ ਵਧੀਆ ਲੱਗੀ ਸ਼ੇਅਰ ਕਰ ਦਿਓ ਦੱਬ ਕੇ, ਅਤੇ ਨਾਲੇ ਮੇਰੇ ਵੀਰ ਭਰਾਵਾਂ ਮਾਲਵੇ ਦੇ ਵਿੱਚ ਜਿਹੜੇ ਸਾਡੇ ਜਿੱਥੇ ਨਰਮਾ ਬੈਲਟ ਹੈ, ਜਿੱਥੇ ਨਰਮੇ ਦਾ ਹੁਣ ਖਤਮ ਹੋ ਚੁੱਕਿਆ, ਨਰਮੇ ਨੂੰ ਆਈ ਵਾਰੀ ਸਾਨੂੰ ਵਾਹੁਣਾ ਪੈਂਦਾ, ਤਾਂ ਉੱਥੇ ਅਸੀਂ ਇੱਕ ਨਵਾਂ ਉਪਰਾਲਾ ਕਰ ਸਕੀਏ। ਸਾਰੇ ਮੇਰੇ ਵੀਰ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।